ਕਿ ਤਿੰਨ ਮਾਵਾਂ ਨੇ, ਇੱਕ ਧਰਤੀ ਮਾਂ, ਦੂਸਰੀ ਜਿਹਨੇ ਆਪਾਂ ਨੂੰ ਜਨਮ ਦਿੱਤਾ, ਆਖੋ ਸਤਨਾਮ। ਬੱਚੇ ਲਿਆਇਆ ਕਰੋ ਸਮਾਗਮ 'ਚ, ਕਿਤੇ ਇਹਨਾਂ ਨੂੰ ਅਕਲ ਆਵੇ। ਤੁਹਾਡਾ ਸਤਿਕਾਰ ਤਾਂ ਹੀ ਹੋਣਾ ਈ। ਤੇ ਜੇ ਦੂਜਿਆਂ ਅੱਗੇ ਬਹਿ ਗਏ ਤੇ ਫਿਰ ਕਹਾਣੀ ਖਤਮ ਜੇ। ਗੱਜ ਕੇ ਆਖੋ ਸਤਨਾਮ ਸ੍ਰੀ। 7 mm ਦੀ ਪੱਥਰੀ ਹੋ ਜੇ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਉਹ ਨਿਕਲਦੀ ਨਹੀਂ। ਧੰਨ ਸਾਡੀ ਮਾਂ ਜਿਹਨੇ 9 ਮਹੀਨੇ ਇੱਥੇ ਰੱਖਿਆ। ਅਜੇ ਵੀ ਕਈ ਨਿਕੰਮੇ ਵੱਡੇ ਹੋ ਕੇ ਮਾਂ ਦੀ ਵੱਖੀ 'ਚ ਲੱਤ ਮਾਰ ਕੇ ਕਹਿੰਦੇ, ਮੈਨੂੰ ਦਿੱਤਾ ਕੀ ਹੋ? ਦੂਸਰੀ ਮਾਂ ਜਿਹਨੇ ਜਨਮ ਦਿੱਤਾ ਤੇ ਤੀਸਰੀ ਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਹੁਣ ਤਿੰਨੇ ਖਤਰੇ 'ਚ ਆ, ਕਿਉਂਕਿ ਪੰਜਾਬ ਦੀ ਧਰਤੀ ਵੀ ਸੁੰਨੀ ਹੋ ਚੱਲੀ। ਮਾਝਾ ਬਚਿਆ ਜੀ, ਮਹਾਰਾਜ ਕਿਰਪਾ ਕਰੇ, ਸ਼ਹੀਦਾਂ ਦੀ ਧਰਤੀ ਹੈ। ਪਰਲੇ ਬੰਨੇ ਨੂੰ ਟੱਪ ਜਾਓ ਤੇ ਜਿਹੜੀ ਕੋਠੀ 'ਚ ਵੇਖੋਗੇ ਤੁਹਾਨੂੰ ਹੋਰ ਹੀ ਕੁਝ ਨਜ਼ਰ ਆਊਗਾ, ਆਖੋ ਸਤਨਾਮ। ਮਾਲਵਾ ਵੀ ਇਦਾਂ ਹੀ ਹੋ ਜਾ ਰਿਹਾ। ਪੰਜਾਬ ਦੀ ਧਰਤੀ ਡਾਵਾਂਡੋਲ ਹੈ, ਖਤਰੇ ਦੇ ਵਿੱਚ ਹੈ। ਮੈਂ ਵੀ ਵਿੱਚ ਹੀ ਆ। ਸਾਰੇ ਗੁਰਦੁਆਰਿਆਂ ਦੇ ਵਿੱਚ ਜੇ 100 ਅਖੰਡ ਪਾਠ ਹੈ ਨਾ, ਉਹਨਾਂ ਚੋਂ 90 ਅਖੰਡ ਪਾਠਾਂ ਦੀ ਲਿਸਟ ਪੜ੍ਹ ਲਿਓ, ਇਹ ਹੋਊਗੀ ਕਿ ਸੱਚੇ ਪਾਤਸ਼ਾਹ ਮੈਨੂੰ ਛੇਤੀ ਛੇਤੀ ਪੰਜਾਬ ਤੋਂ ਬਾਹਰ ਭਜਾ ਦੇ, ਮੈਨੂੰ ਇੱਥੇ ਡਰ ਲੱਗਦਾ। ਧਰਤੀ ਵੀ ਗਈ। ਦੂਜੀ ਜਿਹਨੇ ਮਾਂ ਨੇ ਜੰਮਿਆ ਸੀ ਨਾ, ਐਡੇ ਮਹਿਲ ਦੇ ਵਿੱਚ ਬੂਹੇ 'ਚ ਬੈਠੀ ਉਡੀਕਦੀ ਪਈ ਐ, ਕਦੋਂ ਪੇਪਰ ਮਿਲਣ ਤੇ ਕਦੋਂ ਮੇਰਾ ਪੁੱਤ ਆਵੇ ਤੇ ਮੈਂ ਵਿਆਹਾਂ, ਪੋਤੀ ਪੋਤਾ ਵੇਖਾਂ। ਵਿਚਾਰੀ ਸੁਪਨੇ ਲੈ ਕੇ ਮੁੱਕ ਗਈ, ਆਖੋ ਸਤਨਾਮ। ਉਹ ਜਿੰਨੇ ਚਿਰ ਨੂੰ ਪੇਪਰ ਮਿਲੇ, ਓਨੇ ਚਿਰ ਨੂੰ ਮਾਤਾ ਦੀ ਫੁੱਲ ਵੀ ਕੀਰਤਪੁਰ ਚਲੇ ਗਏ। ਤੀਜੀ ਮਾਂ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਇੱਕ ਪਿੰਡ ਦੇ ਵਿੱਚ 20 ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੇ ਜਪੁਜੀ ਸਾਹਿਬ ਨਹੀਂ ਆਉਂਦਾ ਕਿਸੇ। ਭਾਈ ਦੇ ਆਸਰੇ ਕੰਮ ਰਹਿ ਗਿਆ। ਮੈਂ ਇੱਕ ਦਿਨ ਬੜੇ ਪਿਆਰ 'ਚ ਨਿਊਜ਼ੀਲੈਂਡ ਦੀ ਟਾਕਾਨੀਨੀ ਸਟੇਜ ਤੇ ਬੋਲਿਆ ਸੀ। ਮੈਂ ਆਖਿਆ ਵੀ ਸਾਰੇ ਪਾਸੇ ਕਾਨੂੰਨ ਬਣਾ ਲੈਨੇ, ਕਿਤੇ ਕੋਈ ਇੱਕ ਕਾਨੂੰਨ ਸਾਡੇ ਅਕਾਲ ਤਖਤ ਤੋਂ ਇਦਾਂ ਦਾ ਬਣ ਜੇ ਵੀ ਜਿਹੜੇ ਮੁੰਡੇ ਕੁੜੀ ਦਾ ਵਿਆਹ ਵਾ, ਇਹਨਾਂ ਦੋਵਾਂ ਤੋਂ ਅਰਦਾਸ ਸੁਣਨੀ ਚਾਹੀਦੀ, ਆਖੋ ਸਤਨਾਮ। ਇਹਨਾਂ ਦੋ ਬੱਚਿਆਂ ਨੂੰ ਅਰਦਾਸ ਆਉਣੀ ਚਾਹੀਦੀ ਤੇ ਲਾਵਾਂ ਦਾ ਪਾਠ ਜ਼ਬਾਨੀ ਕੰਠ ਹੋਣਾ ਚਾਹੀਦਾ ਏ ਤੇ ਪੱਲੇ ਦਾ ਸ਼ਬਦ ਵੀ। ਇਹ ਤਿੰਨ ਸ਼ਰਤਾਂ ਰੱਖੀਆਂ ਜਾਣ ਤੇ ਬਾਅਦ ਚ ਸ਼ਾਦੀ ਹੋਣੀ ਐ। ਵੇਖਿਓ ਕਰਦੇ ਕਿ ਨਹੀਂ, ਆਖੋ ਸਤਨਾਮ ਸ੍ਰੀ। ਕਿਉਂਕਿ ਵਿਆਹ ਕਰਾਉਣਾ ਨਾ, ਇੱਕ ਦੂਜੇ ਨੂੰ ਮੁਹੱਬਤ ਕਰਦੇ ਆ, ਤੇ ਜਦੋਂ ਵਿਆਹ ਕਰਾਉਣਾ ਹੋਇਆ, ਪਤਾ ਹੋਇਆ ਨਾ ਗੁਜ਼ਾਰਾ ਹੋਇਆ, ਤੇ ਮੇਰਾ ਦਿਲ ਕਹਿੰਦਾ ਏ ਗੁਰੂ ਸਾਹਿਬ ਕੋਲੇ ਬੈਠੇ ਨੇ, 100 ਦੇ ਵਿੱਚੋਂ 90% ਸਾਡੇ ਬੱਚੇ ਜ਼ਰੂਰ ਇਹ ਗੁਰਬਾਣੀ ਕੰਠ ਕਰਨਗੇ। ਜਦੋਂ ਪਤਾ ਵਾ ਵੀ ਬਾਕੀ ਕੰਮ, ਜੇ ਅਸੀਂ 7.5 ਬੈਂਡ ਲੈ ਸਕਦੇ, 7 ਗੋਰਿਆਂ ਦੀ ਭਾਸ਼ਾ ਏ, ਕੋਈ ਵੱਡੀ ਡਿਗਰੀ ਨਹੀਂ, ਵੀ ਜਦੋਂ 7 ਬੈਂਡ ਆ ਗਏ ਤੇ ਇਮੀਗ੍ਰੇਸ਼ਨ ਨੂੰ ਪਤਾ ਲੱਗ ਗਿਆ ਵੀ ਹੁਣ ਪੂਰੇ ਗੋਰੇ ਬਣ ਗਏ ਆ, ਇਹਨਾਂ ਨੂੰ ਹੁਣ ਸਿਰ ਖਪਾਉਣ ਦੀ ਲੋੜ ਨਹੀਂ, ਆਪੇ ਸਾਡੇ ਕੰਮ ਇਹਨਾਂ ਕਰੀ ਜਾਣੇ, ਵੀਜ਼ਾ ਦੇ ਦਿਓ। ਇਦਾਂ ਹੀ ਸਾਡੇ ਘਰ 'ਚ ਵੀ ਕੁਝ ਚਾਹੀਦਾ ਸੀ ਵੀ ਜਿੰਨਾ ਚਿਰ ਇਹਨਾਂ ਨੂੰ ਅਰਦਾਸ ਨਹੀਂ ਆਉਂਦੀ, ਇਹਨਾਂ ਨੂੰ ਲਾਵਾਂ ਦਾ ਪਾਠ ਨਹੀਂ ਆਉਂਦਾ, ਇਹਨਾਂ ਨੂੰ ਨਿਤਨੇਮ ਨਹੀਂ ਆਉਂਦਾ, ਇਹਨਾਂ ਦਾ ਵਿਆਹ ਨਹੀਂ ਕਰਨਾ, ਆਖੋ ਸਤਨਾਮ। ਵੇਖਿਓ ਸਿੱਖਦੇ ਕਿ ਨਹੀਂ ਬਾਣੀ? ਅਸੀਂ ਛੋਡਾਂ ਹੀ ਇੰਨੀਆਂ ਦੇਤੀਆਂ ਵੀ ਤੁਸੀਂ ਕੱਖ ਨਾ ਕਰੋ, ਅਸੀਂ ਕਰ ਦਾਂਗੇ। ਇੱਕ ਹਿੰਦੂ ਦਾ ਬੱਚਾ।